ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ, ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ, ਜੋਗੀ ਆਪ ਨਿਭਾਈ ਜਾਂਦਾ ਏ। ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ, ਜੋਗੀ ਆਪ ਨਿਭਾਈ ਜਾਂਦਾ ਏ। ਬਾਹੋਂ ਫੜ ਕੇ ਸਿੱਧ ਜੋਗੀ, ਬਾਹੋਂ ਫੜ ਕੇ ਸਿੱਧ ਜੋਗੀ, ਮੈਨੂੰ ਪਾਰ ਲੰਘਾਈ ਜਾਂਦਾ ਏ। ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ, ਜੋਗੀ ਆਪ ਨਿਭਾਈ ਜਾਂਦਾ ਏ। ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ।
ਹਾਂਜੀ, ਜੈ ਬਾਬਾ ਬਾਲਕ ਨਾਥ ਜੀ। ਮੈਂ ਸਰਪੰਚ ਪਿੰਡ ਸੀਣਾ ਤੋਂ ਜੀ। ਪਿੰਡ ਸੀਣਾ ਤੋਂ ਹਰੇਕ ਸਾਲ ਦੀ ਤਰ੍ਹਾਂ ਸਿੱਧ ਬਾਬਾ ਬਾਲਕ ਨਾਥ ਜੀ ਦਾ ਸਾਲਾਨਾ 50ਵਾਂ ਚਾਲਾ ਸਿੱਧ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਤੇ 23 ਮਾਰਚ ਨੂੰ ਚਾਲਾ ਜਾ ਰਿਹਾ ਹੈ ਜੀ, ਜਿਸ ਵਿੱਚ ਸਾਡੀ ਸਮੂਹ ਪੰਚਾਇਤ ਤੇ ਗ੍ਰਾਮ ਸਭਾ ਦੇ ਸਾਰੇ ਨਾਲ ਬਾਬਾ ਜੀ ਦੇ ਜਾਣਗੇ ਤੇ ਉਚੇਚੇ ਤੌਰ ਤੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਤੇ ਐਮਐਲਏ ਡਾਕਟਰ ਇਸ਼ਾਂਕ ਕੁਮਾਰ ਜੀ ਉਚੇਚੇ ਤੌਰ ਤੇ ਸ਼ਿਰਕਤ ਕਰਨਗੇ। ਤੇ ਸਮੂਹ ਨਗਰ ਨਿਵਾਸੀਆਂ ਨੂੰ, ਸਮੂਹ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਬਾਬਾ ਜੀ ਦੇ ਚਾਲੇ ਵਿੱਚ ਯੋਗਦਾਨ ਪਾਓ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਬਾਬੇ ਦੀ।